Hello my dear friends, ਹੁਣ ਤੁਸੀਂ ਅਪਲਾਈ ਕਰ ਸਕਦੇ ਹੋ ਪੀਆਰ ਐਕਸਪ੍ਰੈਸ ਐਂਟਰੀ ਦੇ ਥਰੂ। ਇਹ ਦੋ ਹਜ਼ਾਰ ਪੱਚੀ ਦੇ ਵਿੱਚ ਅਨਾਉਂਸਮੈਂਟ ਹੋ ਗਈ ਹੈ। ਜਿਹੜੀਆਂ ਇਹਦੇ ਲਈ ਬੇਸਿਕ ਰੂਲਸ ਹੈ, ਜੋ ਕਿ ਇੰਪੋਰਟੈਂਟ ਹੈ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਫਸਟ ਆਫ ਆਲ ਦੇਖੋ, there is a good news for the individuals who want to move to Canada in twenty twenty-five. twenty twenty-five ਦੇ ਵਿੱਚ ਜਿਹੜੇ ਸਟੂਡੈਂਟਸ ਕੈਨੇਡਾ ਦੇ ਵਿੱਚ ਮੂਵ ਕਰਨਾ ਚਾਹੁੰਦੇ ਆ, ਉਹਨਾਂ ਦੇ ਲਈ ਇੱਕ ਗੁੱਡ ਨਿਊਜ਼ ਹੈ। ਸਕਿਲਡ ਵਰਕਰਸ ਨੂੰ ਪਰਮਾਨੈਂਟ ਰੈਜ਼ੀਡੈਂਸੀ ਇਨ ਕੈਨੇਡਾ ਨੀਚੇ ਲਿਖਿਆ ਹੋਇਆ ਵੈ, ਤੁਸੀਂ ਬੈਕ ਕਰਕੇ ਦੇਖ ਸਕਦੇ ਹੋ ਵੀਡੀਓ ਨੂੰ। ਐਂਡ ਦੂਸਰੀ ਗੱਲ ਕਿ ਐਕਸਪ੍ਰੈਸ ਐਂਟਰੀ ਹੈਗੀ ਕੀ ਹੈ, ਕਿ ਇੱਕ ਆਨਲਾਈਨ ਸਿਸਟਮ ਹੈ ਜਿਹੜਾ ਸਕਿਲਡ ਵਰਕਰਸ ਨੂੰ ਪੀਆਰ ਦੇਣ ਦੀ ਕੋਸ਼ਿਸ਼ ਕਰਦਾ ਵੈ, ਹੈਲਪ ਕਰਦਾ ਵੈ। ਤੇ ਐਕਸਪ੍ਰੈਸ ਐਂਟਰੀ ਦੇ ਵਿੱਚ ਕੌਣ ਅਪਲਾਈ ਕਰ ਸਕਦਾ ਵੈ? ਜਿਹੜੇ ਉਣੰਜਾ ਇਅਰਸ ਤੋਂ ਘੱਟ ਹੈ, ਮਤਲਬ ਕਿ ਜਿਨ੍ਹਾਂ ਦੀ ਏਜ ਉਣੰਜਾ ਤੋਂ ਘੱਟ ਹੈ, ਐਕਸਪੀਰੀਅੰਸ ਹੈ, education, language skills in French or English. ਹੁਣ ਇਸ ਨੂੰ ਅਪਲਾਈ ਕਿੱਦਾਂ ਕਰਨਾ ਵਾ, ਇਹ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਕਿ ਤੁਸੀਂ ਆਪਣੀ ਇੱਕ ਪ੍ਰੋਫਾਈਲ ਕ੍ਰੀਏਟ ਕਰੋ, ਕੈਨੇਡੀਅਨ ਗਵਰਨਮੈਂਟ ਵੈਬਸਾਈਟ ਤੇ ਜਾ ਕੇ ਇਸ ਨੂੰ ਸਬਮਿਟ ਕਰੋ ਤੇ ਵੇਟ ਕਰੋ ਆਪਣੀ ਅਪਲਾਈ ਹੋਣ ਦੇ ਇਨਵੀਟੇਸ਼ਨ ਦਾ। ਸੋ ਇਹ ਬਹੁਤ ਵਧੀਆ ਮੌਕਾ ਵਾ ਐਕਸਪ੍ਰੈਸ ਐਂਟਰੀ ਦੇ ਥਰੂ ਪੀਆਰ ਅਪਲਾਈ ਕਰਨਾ ਇਨ ਕੈਨੇਡਾ। ਕੈਨੇਡਾ ਦੇ ਰਿਲੇਟਡ ਕੋਈ ਵੀ ਅਪਡੇਟ ਲੈਣ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, IELTS with Sofia. God bless you.